ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਇਹ ਤੁਹਾਨੂੰ ਸ਼ਿਮਰ ਸ਼ਰਟ ਮਿਲੇਗੀ, ਫਰੰਟ ਤੇ ਸਲੀਵਸ ਤੇ ਐਮਬ੍ਰੋਇਡਰੀ ਹੈ, ਬਾਟਮ ਪਲੇਨ ਆਏਗਾ ਮਸਲੀਨ ਦਾ, ਦੁਪੱਟਾ ਸ਼ਿਮਰ ਦਾ ਆਏਗਾ, ਲੈਸ ਲੱਗੀ ਹੈ ਇਹਦੇ ਵਿੱਚ। ਚੌਦਾਂ ਸੌ ਚਾਲੀ ਤੁਹਾਨੂੰ ਸੂਟ ਮਿਲੇਗਾ। ਰੰਗ ਜਿਹੜੇ ਚਾਰ ਹੈਗੇ ਨੇ ਐਡ ਕਰ ਦਿੱਤੇ ਨੇ। ਇਹ ਵਾਲਾ ਚੌਵੀ ਸੌ ਦੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟ ਨਾਲ ਲਾਈਨਨ ਦਾ ਕੁੜਤਾ ਮਿਲੇਗਾ, ਦੁਪੱਟਾ ਨੋਟ ਵਰਕ ਹੋਇਆ ਉਹਦੇ ਤੇ, ਮੈਚਿੰਗ ਬਾਟਮ ਹੈ, ਪਲੇਨ ਬਾਟਮ ਮਿਲੇਗਾ ਤੁਹਾਨੂੰ, ਲਾਈਨਨ ਦਾ ਹੀ ਬਾਟਮ ਮਿਲੇਗਾ। ਫਰੰਟ ਤੇ ਤੇ ਨਾਲ ਜਿਹੜਾ ਦੁਪੱਟੇ ਤੇ ਆ ਉਹ ਬਰੋਡ ਫਲਾਵਰਿੰਗ ਨਾਲ ਹੋਈ ਹੈ। ਰੰਗ ਇਹਦੇ ਵਿੱਚ ਫਿਲਹਾਲ ਦੋ ਹੀ ਆਏ ਨੇ ਤੇ ਦੋਨੋਂ ਕਲਰ ਮੈਂ ਇੱਥੇ ਐਡ ਕਰ ਦਿੱਤੇ ਨੇ। ਵੱਖਰੇ ਵੱਖਰੇ ਸਾਈਡ ਤੋਂ ਮੈਂ ਉਹਨਾਂ ਦੀ ਜਿਹੜੀਆਂ ਪਿਕਚਰ ਨੇ ਉਹ ਲੈ ਕੇ ਤੁਹਾਨੂੰ ਇੱਥੇ ਜਿਹੜੇ ਕਲਰ ਦੀਆਂ ਐਡ ਕਰ ਦਿੱਤੀਆਂ ਨੇ। ਖੀਨ ਖਾਬ ਟਰੈਂਡ ਕਰ ਰਿਹਾ, ਖੀਨ ਖਾਬ ਵਿੱਚ ਸੂਟ ਆਏ ਢਾਈ ਮੀਟਰ ਦਾ, ਪਾਕਿਸਤਾਨੀ ਖੀਨ ਖਾਬ ਸੌਫਟ ਫੈਬਰਿਕ ਹੈ। ਲੈਂਥ ਇਹਦੀ ਅਠਤਾਲੀ ਤੱਕ ਜਾਏਗੀ ਸ਼ਰਟ ਦੀ, ਢਾਈ ਮੀਟਰ ਦਾ ਹੀ ਸੋਨਾਟਾ ਸਿਲਕ ਦਾ ਪਲੇਨ ਬਾਟਮ ਹੈ। ਇਹਦੇ ਬਹੁਤ ਕੁਆਲਿਟੀ ਸੌਫਟ ਹੈ। ਗਿਆਰਾਂ ਸੌ ਰੁਪਏ ਇਹਦਾ ਪ੍ਰਾਈਜ਼ ਹੈ ਤੇ ਬਹੁਤ ਲੈਸ ਰੇਟ ਤੇ ਆ, ਮਾਰਕੀਟ ਨਾਲੋਂ ਕਾਫੀ ਘੱਟ ਰੇਟ ਤੇ ਸੂਟ ਆਏ ਨੇ। ਸੋਲਾਂ ਰੰਗ ਇਹਦੇ ਵਿੱਚ ਨੇ, ਬਾਟਮ ਪਲੇਨ ਆਏਗਾ। ਸ਼ਰਟ ਜਿਹੜਾ ਖੀਨ ਖਾਬ ਹੈ, ਬਰੋਕੇਟ ਨਹੀਂ ਹੈ, ਖੀਨ ਖਾਬ ਜਿਹੜਾ ਓਰੀਜਨਲ ਪਾਕਿਸਤਾਨੀ ਫੈਬਰਿਕ ਹੁੰਦਾ ਉਹ ਵਾਲਾ ਹੈ। ਰੰਗ ਇਹਦੇ ਵਿੱਚ ਸੋਲਾਂ ਨੇ ਤੇ ਸਾਰੇ ਦੇ ਸਾਰੇ ਰੰਗ ਜਿੰਨੇ ਵੀ ਇੱਥੇ ਐਡ ਕੀਤੇ ਨੇ ਸੋਲਾਂ ਦੇ ਸੋਲਾਂ ਸਾਰੇ ਹੀ ਕਲਰ ਅਵੇਲੇਬਲ ਨੇ। ਅੱਜ ਕੱਲ੍ਹ ਕਾਫੀ ਟਰੈਂਡ ਕਰ ਰਿਹਾ ਇਹ ਕੱਪੜਾ, ਕਾਫੀ ਫਰੈਂਡਸ ਇਸ ਕੱਪੜੇ ਦੀ ਡਿਮਾਂਡ ਕਰਦੀਆਂ ਨੇ, ਇਸ ਲਈ ਉਹਨਾਂ ਦੀ ਡਿਮਾਂਡ ਤੇ ਹੀ ਇਹ ਸੂਟ ਲੈ ਕੇ ਆਈ ਹਾਂ ਅੱਜ ਸਪੈਸ਼ਲ। ਪਹਿਲੇ ਵੀ ਆਏ ਸੀ ਬਟ ਉਸ ਟਾਈਮ ਇਹਨਾਂ ਦੇ ਜਿਹੜੇ ਰੰਗ ਸੀਗੇ ਉਹ ਕਾਫੀ ਘੱਟ ਸੀਗੇ। ਚਾਰ ਰੰਗਾਂ ਦੇ ਨਾਲ ਪਾਰਟੀ ਵੇਅਰ ਲੁੱਕ ਵਾਲਾ ਸਿਰਫ ਤੇ ਸਿਰਫ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਤੁਹਾਨੂੰ ਚੰਦੇਰੀ ਦੀ ਸ਼ਰਟ ਵਾਲਾ ਮਿਲੇਗਾ, ਜਿਹਦੇ 'ਤੇ ਬਹੁਤ ਹੀ ਹੈਵੀ ਐਮਬ੍ਰੋਇਡਰੀ ਹੋਈ ਹੈ। ਬਾਟਮ ਤੁਹਾਨੂੰ ਕਾਟਨ ਦਾ ਮਿਲੇਗਾ, ਦੁਪੱਟਾ ਔਰਗੈਂਜ਼ਾ ਦਾ, ਗੋਟਾ ਪੱਟੀ ਵਰਕ ਹੋਇਆ, ਕੱਟ ਵਰਕ ਹੋਇਆ, ਸਕੈਲਪਿੰਗ ਹੋਈ ਹੈ। ਰੇਟ ਇਹਦਾ ਸਿਰਫ ਸਿਰਫ ਸੱਤ ਸੌ ਨੱਬੇ ਰੁਪਏ। ਹੈਵੀ ਸੂਟਾਂ ਦੀ ਗੱਲ ਕਰੀਏ ਤਾਂ ਨਵੇਂ ਹੈਵੀ ਸੂਟ ਆਏ ਨੇ, ਇਹ ਤੁਹਾਨੂੰ ਮਿਲੇਗਾ ਪੰਤਾਲੀ ਸੌ ਦੇ ਵਿੱਚ ਸੂਟ। ਚਾਰ ਰੰਗ ਨੇ, ਖੀਨ ਖਾਬ ਹੈ, ਖੀਨ ਖਾਬ ਸ਼ਰਟ ਹੈ, ਫਰੰਟ ਤੇ ਸਲੀਵਸ ਤੇ ਫੁੱਲ ਹੈਂਡ ਵਰਕ ਹੈ, ਬਾਟਮ ਪਿਓਰ ਸਿਲਕ ਦਾ ਤੁਹਾਨੂੰ ਮਿਲੇਗਾ, ਦੁਪੱਟਾ ਔਰਗੈਂਜ਼ਾ ਦਾ ਮਿਲੇਗਾ। ਸਸਤੇ ਸੂਟਾਂ ਵਿੱਚ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਪੰਜ ਮੀਟਰ ਪਰੰਪਰਾ ਕਾਟਨ ਦਾ ਆਲ ਓਵਰ ਤੁਹਾਨੂੰ ਸੂਟ ਮਿਲੇਗਾ, ਥਰੈਡ ਐਮਬ੍ਰੋਇਡਰੀ, ਦੁਪੱਟਾ ਜੈਪੁਰੀ ਸਟਾਈਲ ਦਾ ਮਿਲੇਗਾ। ਰੇਟ ਇਹਦਾ ਪੰਜ ਸੌ ਵੀਹ ਰੁਪਏ ਹੈ। ਰੰਗ ਇਹਦੇ ਵਿੱਚ ਚਾਰ ਆਉਣਗੇ। ਬਾਕੀ ਅਗਰ ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਜਾਂ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ।
ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਜੇਕਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਫਿਰ ਜਿਹੜੀਆਂ ਡੇਲੀ ਦੀਆਂ ਅਪਡੇਟਸ ਹੁੰਦੀਆਂ ਨੇ ਸੂਟਾਂ ਦੀਆਂ, ਉਹ ਤੁਹਾਨੂੰ ਮੇਰੇ ਸਟੇਟਸ 'ਤੇ ਸ਼ੋਅ ਹੋ ਜਾਇਆ ਕਰਨਗੀਆਂ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਗਰੁੱਪ ਵਿੱਚ ਅਤੇ ਫਿਰ ਜਿੱਥੇ ਡੇਲੀ ਅਪਡੇਟਸ ਆਉਂਦੀਆਂ ਨੇ, ਉਹ ਤੁਹਾਨੂੰ ਫਿਰ ਡੇਲੀ ਅਪਡੇਟਸ ਜਿਹੜੀਆਂ ਨੇ ਉਹ ਸ਼ੋਅ ਹੋ ਜਾਇਆ ਕਰਨਗੀਆਂ। ਬਾਕੀ ਅਗਰ ਤੁਸੀਂ ਹੋਰ ਕਿਸੇ ਵੀ ਸੂਟ ਦੇ ਬਾਰੇ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਰੰਗ ਡਿਜ਼ਾਈਨ ਸਾਰੇ ਦੇ ਸਾਰੇ ਜਿੰਨੇ ਵੀ ਨੇ ਅਵੇਲੇਬਲ ਨੇ। ਕੁਛ ਸੂਟ ਨਵੇਂ ਆਏ ਨੇ, ਉਹ ਵੀ ਮੈਂ ਇਹਦੇ ਵੀਡੀਓ ਵਿੱਚ ਐਡ ਕੀਤੇ ਨੇ, ਬਿਲਕੁਲ ਨਵੇਂ ਰੰਗਾਂ ਨਾਲ ਨਵੇਂ ਡਿਜ਼ਾਈਨ ਆਏ ਨੇ। ਚਾਰ ਰੰਗਾਂ ਵਿੱਚ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ ਸ਼ਿਮਰ ਦਾ, ਦੁਪੱਟਾ ਸੈਮੀ ਪਿਓਰ ਦਾ ਆਏਗਾ, ਸੀਕੁਐਂਸ ਵਰਕ ਹੋਇਆ। ਅਠਾਈ ਸੌ ਪੰਜਾਹ ਰੁਪਿਆਂ ਦੇ ਵਿੱਚ ਤੁਹਾਨੂੰ ਸ਼ਿਮਰ ਦਾ ਹੈਂਡ ਵਰਕ ਵਾਲਾ ਐਮਬਰੋਇਡਰ ਸੂਟ ਮਿਲੇਗਾ, ਦੁਪੱਟਾ ਵੀ ਸ਼ਿਮਰ ਦਾ, ਜਿਹੜਾ ਬਾਟਮ ਆਏਗਾ ਉਹ ਤੁਹਾਨੂੰ ਪਾਲਣਾ ਸਿਲਕ ਵਿੱਚ ਮਿਲ ਜੇਗਾ। ਕਾਟਨ ਦੀਆਂ ਕਲੈਕਸ਼ਨ ਆਈਆਂ ਨੇ, ਕੈਮਰਿਕ ਕਾਟਨ ਪ੍ਰਿੰਟਡ ਸ਼ਰਟ ਹੈ, ਫਰੰਟ ਤੇ ਐਮਬਰੋਇਡਰੀ ਹੈ, ਬਾਟਮ ਪਲੇਨ ਹੈ, ਮਲਮਲ ਦਾ ਦੁਪੱਟਾ, ਛੇ ਸੌ ਵੀਹ ਰੁਪਏ ਦਾ ਰੇਟ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।